ਫਿਰੋਜ਼ਪੁਰ ਸਰਕਲ ਦੇ ਮੁੱਖ ਟੈਲੀਕਾਮ ਮੈਨੇਜਰ ਕਵਲਦੀਪ ਸਿੰਘ ਨੇ ਦੱਸਿਆ ਕਿ ਫਿਰੋਜ਼ਪੁਰ ਮੰਡਲ ਦੇ 5 ਜ਼ਿਲ੍ਹਿਆਂ ਵਿੱਚ BSNL ਦੀ ਕਾਰਗੁਜ਼ਾਰੀ ਵਿੱਚ ਰਿਕਾਰਡ ਤੋੜ ਵਾਧਾ ਦੇਖਣ ਨੂੰ ਮਿਲਿਆ ਹੈ। ਉਹਨਾਂ ਦੱਸਿਆ ਕਿ ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ ਅਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਮਿਆਰੀ ਕਨੈਕਟੀਵਿਟੀ ਅਤੇ ਸੇਵਾਵਾਂ ਦੀ ਉਪਲਬਧਤਾ ਯਕੀਨੀ ਬਣਾਉਣ ਦੇ ਨਾਲ-ਨਾਲ ਮਾਲੀ ਤੌਰ ਤੇ ਵੀ ਦੂਰਸੰਚਾਰ ਵਿਭਾਗ ਦੇ ਮਾਲੀਏ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਅੰਕੜਿਆਂ ਦਾ ਹਵਾਲਾ ਦਿੰਦਿਆਂ ਉਹਨਾਂ ਦੱਸਿਆ ਕਿ ਮੰਡਲ ਦੇ ਆਮ ਘਰਾਂ ਵਿੱਚ ਟੈਲੀਫੋਨਾਂ ਦੀ ਗਿਣਤੀ 4500 ਤੋਂ ਵੱਧ ਕੇ 35,000 ਹੋ ਗਈ ਹੈ।
ਵੀ 1,28,000 ਕਰੋੜ ਰੁਪਇਆ ਹੋਰ ਇਸ ਬਜਟ ਦੇ ਵਿੱਚ ਵੀ ਰੱਖਿਆ ਗਿਆ ਹੈਗਾ। ਇਸ ਬਜਟ ਦੇ ਵਿੱਚ BSNL ਦੇ ਲਈ ਸਪੈਸ਼ਲ ਪੈਕੇਜ ਫਿਰ ਅਨਾਉਂਸ ਕੀਤਾ ਗਿਆ ਹੈਗਾ। ਔਰ ਇਹ 4G ਜਿਹੜਾ ਗਾ ਖਾਸ ਤੌਰ ਤੇ ਤਵੱਜੋ ਦਿੱਤੀ ਜਾ ਰਹੀ ਹੈ। ਭਾਰਤ ਦੇ ਵਿੱਚ ਨਿਰਮਿਤ ਟੈਕਨੋਲੋਜੀ, ਸਵਦੇਸ਼ੀ ਟੈਕਨੋਲੋਜੀ ਬਣਾਈ ਜਾ ਰਹੀ ਹੈ। ਇਹ ਇੰਡੀਆ, ਭਾਰਤ ਜਿਹੜਾ ਹੈ, ਛੇਵਾਂ ਕੰਟਰੀ ਹੈ ਦੁਨੀਆ ਦਾ ਜਿਹਦੇ ਵਿੱਚ ਇਹ 4G technology manufacture ਕੀਤੀ ਗਈ ਆ। ਔਰ ਇਹਦੇ ਲਈ ਭਾਰਤ ਸਰਕਾਰ ਨੇ ਜੋ ਯੋਗਦਾਨ ਦਿੱਤਾ ਹੈ ਟੈਕਨੋਲੋਜੀ ਡਿਵੈਲਪਮੈਂਟ ਕਰਨ ਦੇ ਲਈ, TCS ਔਰ C dot ਦੇ ਨਾਲ ਮਿਲ ਕੇ ਅਸੀਂ BSNL ਨੇ ਬਣਾਇਆ ਹੈ। ਸਭ ਤੋਂ ਪਹਿਲਾਂ BTS ਦਾ ਜਿਹੜਾ ਹੈਗਾ 4G ਦਾ, ਉਹ ਫਿਰੋਜ਼ਪੁਰ 'ਚ ਲੱਗਾ ਸੀ ਭਾਰਤ ਦੇ ਵਿੱਚ।